ਆਓ ਚੱਲੀਏ ਮੋਹਾਲੀ 3B2 ਦੀਆਂ ਰੌਣਕਾਂ ਵੇਖਣ। ਇਹ ਤਸਵੀਰਾਂ ਮੋਹਾਲੀ ਦੇ ਸੈਕਟਰ 3B2 ਦੀਆਂ ਹਨ। ਇੱਥੇ ਸਾਰੇ ਮੁਹੱਲਾ ਨਿਵਾਸੀ, ਖਾਸ ਕਰਕੇ ਸੀਨੀਅਰਜ਼, ਇਕੱਠੇ ਹੋ ਕੇ ਸਾਲਾਨਾ ਕਾਰਨੀਵਾਲ ਕਰ ਰਹੇ ਹਨ। ਇਹ ਇੱਥੋਂ ਦੇ ਵਸਨੀਕਾਂ ਦੀ ਵੈਲਫੇਅਰ ਐਸੋਸੀਏਸ਼ਨ ਹੈ। ਅੱਜ ਦੇ ਦਿਨ ਮਨੋਰੰਜਨ ਵੀ ਹੋਵੇਗਾ ਤੇ ਵੈਲਫੇਅਰ ਦੀਆਂ ਬਾਤਾਂ ਵੀ ਹੋਣਗੀਆਂ। ਵੈਲਫੇਅਰ ਦੇ ਇਹ ਸੁਝਾਅ ਕਲੋਨੀ ਜਾਂ ਸੈਕਟਰ ਲਈ ਹੀ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਵੀ ਹੋਣਗੇ। ਇਸ ਮੌਕੇ ਤੇ ਖੂਬ ਹਾਸਾ ਠੱਠਾ ਵੀ ਹੋਇਆ, ਕਿਉਂਕਿ ਪੰਜਾਬ ਦਾ ਨਾਮਵਰ ਹਾਸਰਸ ਕਲਾਕਾਰ ਬਾਲਮੁਕੰਦ ਸ਼ਰਮਾ ਇਸੇ ਸੈਕਟਰ 3B2 ਵਿੱਚ ਹੀ ਰਹਿੰਦਾ ਹੈ। ਬੀਬੀਆਂ ਵੱਲੋਂ ਕੁਇਜ਼ ਮੁਕਾਬਲੇ ਵੀ ਕਰਵਾਏ ਗਏ। ਇਹ ਦੌਰ ਕਾਫੀ ਦਿਲਚਸਪ ਸੀ। ਇਸ ਤੋਂ ਇਲਾਵਾ ਸੀਨੀਅਰਜ਼ ਦੇ ਵੰਨ ਸੁਵੰਨੇ ਦਿਲਚਸਪ ਮੁਕਾਬਲੇ ਕਰਵਾਏ ਗਏ। ਇਹ ਮੁਕਾਬਲੇ ਭਾਈਆਂ ਦੇ ਵੱਖਰੇ ਤੇ ਬੀਬੀਆਂ ਭੈਣਾਂ ਦੇ ਵੱਖਰੇ ਕਰਵਾਏ ਗਏ। ਇੱਥੇ ਜੇਤੂਆਂ ਨੂੰ ਇਨਾਮ ਵੀ ਦਿੱਤੇ ਗਏ। ਗੀਤ ਸੰਗੀਤ ਵਿੱਚ ਬਹੁਤ ਸਾਰੇ ਜੋੜਿਆਂ ਨੇ ਹਿੱਸਾ ਲਿਆ। ਅਸਲ ਵਿੱਚ ਇਹ ਸੀਨੀਅਰਜ਼ ਆਪੋ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਲਗਭਗ ਰੁਖਸਤ ਹਨ, ਯਾਨੀ ਮੁਕਤ ਹੋ ਚੁੱਕੇ ਹਨ ਤੇ ਜ਼ਿੰਦਗੀ ਦੀ ਅਗਲੀ ਪਾਰੀ ਵਿੱਚ ਮੁੜ ਤੋਂ ਆਪਣੇ ਆਪ ਨੂੰ ਜਵਾਨ ਤੇ ਆਪਣੇ ਜੀਵਨ ਸਾਥਣ ਨੂੰ ਹਸੀਨ ਦੇਖਣਾ ਲੋਚਦੇ ਹਨ। ਇਸ ਮਨੋਦਸ਼ਾ ਨੂੰ ਬਿਆਨ ਕਰਨ ਲਈ ਸਭ ਤੋਂ ਮੁਫੀਦ ਹੈ ਫਿਲਮ ਵਕਤ ਦਾ ਉਹ ਗੀਤ, "ऐ मेरी ज़ोहरा जबीं तुझे मालूम नहीं, तू अभी तक है हसीं और मैं जवां।" ਲਓ ਵੇਖੋ ਕਿਵੇਂ ਵੱਖ-ਵੱਖ ਜੋੜੇ ਇਸ ਗੀਤ ਤੇ ਥਿਰਕ ਰਹੇ ਹਨ ਤੇ ਆਪਣੀ ਜਵਾਨੀ ਦੇ ਦਿਨਾਂ ਨੂੰ ਯਾਦ ਕਰ ਰਹੇ ਹਨ। ਸ਼ੁਰੂ ਕਰਦੇ ਹਾਂ ਬਾਲਮੁਕੰਦ ਸ਼ਰਮਾ ਤੇ ਕੰਚਨ ਸ਼ਰਮਾ ਤੋਂ।
ऐ मेरी ज़ोहरा जबीं, तुझे मालूम नहीं, तू अभी तक है हसीं और मैं जवां। तुझ पे कुर्बान मेरी जान, मेरी जान। ऐ मेरी ज़ोहरा जबीं, तुझे मालूम नहीं, तू अभी तक है हसीं और मैं जवां। ऐ मेरी ज़ोहरा जबीं, तुझे मालूम नहीं, तू अभी तक है हसीं और मैं जवां। ऐ मेरी ज़ोहरा जबीं, तुझे मालूम नहीं, तू अभी तक है हसीं और मैं जवां। तुझ पे कुर्बान मेरी जान, मेरी जान। ऐ मेरी ज़ोहरा जबीं, तुझे मालूम नहीं, तू अभी तक है हसीं।
ਇਸ ਤੋਂ ਇਲਾਵਾ ਕੁਝ ਸੀਨੀਅਰਜ਼ ਨੇ ਗੀਤਾਂ ਰਾਹੀਂ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ। ਇੱਥੇ ਫਿਰ ਮੈਨੂੰ ਕਿਉਂਕਿ ਬਾਕੀ ਭਾਗੀਦਾਰਾਂ ਦੇ ਨਾਂ ਨਹੀਂ ਪਤਾ, ਇਸ ਲਈ ਬਾਲਮੁਕੰਦ ਸ਼ਰਮਾ ਤੋਂ ਹੀ ਸ਼ੁਰੂ ਕਰਦਾ ਹਾਂ।
ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ ਤੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ ਤੇ। ਜੇ ਹਵਾ ਇਹ ਰਹੀ, ਜੇ ਹਵਾ ਇਹ ਰਹੀ ਕਬਰਾਂ ਉੱਤੇ ਤਾਂ ਕੀ ਸਭ ਘਰਾਂ ਦੇ ਵੀ ਦੀਵੇ ਬੁਝੇ ਰਹਿਣਗੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਤੂੰ ਵੀ ਲਈ ਚੱਲ ਕੰਨੇ ਬੋ, ਓ ਮੇਰੇ ਬਾਂਕੂਆ ਦੇ ਚਾਚੂਆ, ਮਿੰਜੋ ਵੀ ਲਈ ਚੱਲ ਕੰਨੇ ਬੋ, ਓ ਮੇਰੇ ਬਾਂਕੂਆ ਦੇ ਚਾਚੂਆ।
होठों से छू लो तुम, मेरा गीत अमर कर दो।
ਖਤਮ ਕਰਨ ਤੋਂ ਪਹਿਲਾਂ ਇਹ ਦੱਸਣਾ ਬਣਦਾ ਹੈ ਕਿ ਇਸ ਸਮਾਰੋਹ 'ਚ ਬਾਲਮੁਕੰਦ ਸ਼ਰਮਾ ਤੋਂ ਇਲਾਵਾ ਮਿਸਟਰ ਬੇਦੀ, ਡਾਕਟਰ ਕੋਚੜ, ਮਿਸਿਜ਼ ਪਿੰਕੀ ਔਲਖ, ਮਿਸਟਰ ਦੀਪੇਂਦਰ ਸਿੰਘ ਸਮੇਤ RWA ਮੈਂਬਰਾਂ ਦਾ ਭਰਪੂਰ ਯੋਗਦਾਨ ਸੀ, ਜਦਕਿ ਵੀਡੀਓਗ੍ਰਾਫੀ ਦੀ ਸੇਵਾ ਮੌਕੇ ਤੇ ਕਰਕੇ ਮੈਨੂੰ ਕਨੇਡਾ ਬੈਠੇ ਨੂੰ ਪਹੁੰਚਾਈ ਬਰਖੁਰਦਾਰ ਰਵੀ ਟਿਵਾਣਾ ਨੇ। ਤੇ ਹੁਣ ਅਖੀਰ ਵਿੱਚ ਸੁਣੋ ਕੁਝ ਚੁਣਿੰਦਾ ਸ਼ਖਸੀਅਤਾਂ ਦੇ ਬੋਲ ਤੇ ਵੈਲਫੇਅਰ ਸੰਬੰਧੀ ਨਸੀਹਤਾਂ।
ਪਾਓਗੇ ਤੇ ਪੈ ਜਾਏਗੀ, ਪਾਓਗੇ ਤੇ ਪੈ ਜਾਏਗੀ, ਲਾਹੋਗੇ ਤੇ ਲਹਿ ਜਾਏਗੀ, ਲਹਿ ਗਈ ਤੇ ਦੂਜੀ ਵਾਰ ਪਾਣ ਜੋਗੀ ਰਹਿ ਜਾਏਗੀ। ਇਹ ਕਿਉਂ ਹੋਏਗਾ ਜੀ?
ਬਨੈਣ ਮੇਰੀ ਵਧੀਆ।
ਬਨੈਣ ਮੇਰੀ ਵਧੀਆ, ਬਨੈਣ ਮੇਰੀ
ਟੌਪ ਦੀ।
ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ ਹੁਣ ਇਸ ਉਮਰ ਵਿੱਚ ਆਪਣੇ ਬੱਚਿਆਂ ਦੀ ਟੈਨਸ਼ਨ ਨਾ ਲਈਏ। ਹਿੰਦੀ 'ਚ ਕਹਾਵਤ ਹੈ, "पूत सपूत तो क्या धन संचै, पूत कपूत तो क्या धन संचै।" ਜੇ ਪੁੱਤਰ ਕਪੂਤ ਹੈ, ਮਾੜਾ ਹੈ, ਉਹਦੇ ਲਈ ਧਨ ਜਮ੍ਹਾਂ ਕਰਨ ਦਾ ਕੋਈ ਫਾਇਦਾ ਨਹੀਂ, ਉਡਾ ਦੇਗਾ। ਜੇ ਤੁਹਾਡਾ ਬੱਚਾ ਬਹੁਤ ਵਧੀਆ ਆ, ਉਹਦੇ ਲਈ ਵੀ ਧਨ ਜੋੜਨ ਦੀ ਲੋੜ ਨਹੀਂ, ਉਹ ਆਪੇ ਕਮਾ ਲਏਗਾ।
ਪਰ ਬਹੁਤ ਹੀ ਖੁਸ਼ੀ ਆ ਭਈ ਇੱਕ ਪਰਿਵਾਰਕ ਰਿਸ਼ਤਾ, ਇੱਕ ਪਰਿਵਾਰਕ ਸਾਂਝ ਜੋ ਤੁਸੀਂ ਆਪਸ 'ਚ ਇਸ ਵੈਲਫੇਅਰ ਐਸੋਸੀਏਸ਼ਨ ਰਾਹੀਂ, ਖਾਸ ਕਰਕੇ ਮੈਂ ਤੇ ਇਸ ਪ੍ਰੋਗਰਾਮ ਨੂੰ ਆਯੋਜਨ ਕਰਨ ਵਾਸਤੇ ਜਿਹੜੇ ਐਫਰਟਸ ਕੀਤੇ ਨੇ, ਮੈਡਮ ਪਿੱਕੀ ਔਲਖ ਜੀ, ਦੀਪੂ ਜੀ, ਸ਼ਰਮਾ ਜੀ, ਉਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਭਈ ਇਹ ਜਿਹੜਾ ਇਸ ਤਰ੍ਹਾਂ ਦਾ ਭਾਈਚਾਰਾ ਵਾ, ਇਹ ਬਹੁਤ ਜ਼ਰੂਰੀ ਆ। ਇਹ ਮੈਂ ਸਮਝਦਾ ਅਸੀਂ ਖੁਸ਼ਕਿਸਮਤ ਹਾਂ, ਅਸੀਂ ਬੜੇ ਭਾਗਾਂ ਵਾਲੇ ਹਾਂ, ਜਿੱਥੇ ਅਸੀਂ ਮੋਹਾਲੀ ਵਿੱਚ ਆਪਣੇ ਬਹੁਤ ਹੀ ਇੱਕ ਵਧੀਆ ਇਲਾਕਾ 3B2 ਵਿੱਚ ਰਹਿੰਦੇ ਹਾਂ, ਉੱਥੇ ਉਸ ਸੁਸਾਇਟੀ ਵਿੱਚ ਰਹਿੰਦੇ ਹਾਂ ਜਿਹੜੀ ਸੁਸਾਇਟੀ ਵਿੱਚ ਭਾਈਚਾਰਕ ਤੌਰ ਤੇ ਅਸੀਂ ਇਕੱਠੇ ਹਾਂ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।